ਮਹਾਰਾਣੀ ਪਰਨੀਤ ਕੌਰ ਸਮਾਣਾ 'ਚ ਪਹੁੰਚੇ ਹੈ ਔਰ ਇੱਥੇ ਕਈ ਪਰਿਵਾਰਾਂ ਨਾਲ ਉਹਨਾਂ ਨੇ ਸੰਵੇਦਨਾ ਪ੍ਰਗਟ ਕੀਤੀ ਹੈ। ਮਹਾਰਾਣੀ ਪਰਨੀਤ ਕੌਰ ਜਿਨ੍ਹਾਂ ਨੇ ਵਿਸਤਾਰ ਨਾਲ ਇਹ ਵੀ ਦੱਸਿਆ ਵੀ ਮੈਂ ਕਿਸਾਨਾਂ ਦੇ ਨਾਲ ਹਾਂ, ਪੰਜਾਬੀਆਂ ਦੇ ਨਾਲ ਹਾਂ, ਕਿ ਪੰਜਾਬ ਦੇ ਕਿਸਾਨਾਂ ਦੇ ਲਈ ਮੇਰੇ ਵੱਲੋਂ ਔਰ ਮੇਰੇ ਪਤੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਵੀ ਲਗਾਤਾਰ ਕੇਂਦਰ ਸਰਕਾਰ ਨਾਲ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ ਔਰ ਪੰਜਾਬ ਸਰਕਾਰ ਤੇ ਵੀ ਉਹਨਾਂ ਨੇ ਹਮਲੇ ਕੀਤੇ।
ਦੇਖੋ, ਅੱਜ ਦਾ ਜਿਹੜਾ ਟੂਰ ਹੈ ਸਮਾਣੇ ਦੇ ਵਿੱਚ, ਤਕਰੀਬਨ ਕਈ ਥਾਂ ਮੈਂ ਟਾਈਮ ਸਿਰ ਪਹੁੰਚ ਨਹੀਂ ਸਕੀ, ਤਾਂ ਬਹੁਤ ਹੀ ਵਧੀਆ ਪਰਿਵਾਰਾਂ ਦੇ ਵਿੱਚ, ਵੈਸੇ ਪਰਿਵਾਰ ਸਾਰੇ ਹੀ ਵਧੀਆ ਹੁੰਦੇ ਨੇ, ਇਹਨਾਂ ਦੇ ਘਰਾਂ ਦੇ ਵਿੱਚ ਇਹਨਾਂ ਦੇ ਕਿਸੇ ਦੀ ਮਦਰ ਦਾ, ਕਿਸੇ ਦੀ ਫਾਦਰ ਦਾ ਡੈਥ ਹੋਈ ਹੈ, ਤਾਂ ਪਹਿਲੇ ਮੈਂ ਡਾਕਟਰ ਅਰੋੜਾ ਦੇ ਹੋ ਕੇ ਆਈ ਹਾਂ, ਉਹਨਾਂ ਦੀ ਵਾਈਫ ਦੀ ਡੈਥ ਹੋ ਗਈ ਸੀ।
ਬਿਲਕੁਲ। ਯੈਸ ਨਹੀਂ
ਇੱਥੇ ਵਨੀਤ ਜੀ ਦੇ, ਵਨੀਤ ਜੈਨ ਜੀ ਦੇ ਆਈ ਹਾਂ, ਉਹਨਾਂ ਦੇ ਫਾਦਰ ਦੀ ਡੈਥ ਹੋ ਗਈ। ਅੱਗੇ ਸਾਡੇ ਬਹੁਤ ਹੀ ਵਧੀਆ ਬਲਦੇਵ ਜੀ ਐਮ ਸੀ ਸੀ, ਉਹਨਾਂ ਦੇ ਜਾਣਾ ਹੈ, ਕਿਉਂਕਿ ਕੰਸਟੀਟਿਊਂਸੀ ਬਹੁਤ ਵੱਡੀ ਹੈ, ਸਾਰੇ ਕਿਤੇ ਮੈਂ ਪਹੁੰਚ ਨਹੀਂ ਪਾਉਂਦੀ ਟਾਈਮ ਸਿਰ।
ਇਹ ਇਹ ਆ ਰਿਹਾ ਮਨ
ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਹਰ ਦੇ ਜਾ ਕੇ ਅਫਸੋਸ ਕਰਕੇ ਆਵਾਂ। ਉਸ ਲਈ ਮੈਂ ਅੱਜ ਹੁਣ ਇਸ ਟਾਈਮ ਅਸੀਂ ਵਨੀਤ ਜੈਨ ਦੇ ਗ੍ਰਹਿ ਦੇ ਵਿੱਚ ਹੈਗੇ ਹਾਂ। ਕੋਈ ਕੰਮ ਨਹੀਂ ਦਿਖ ਰਿਹਾ, ਖਜ਼ਾਨਾ ਕਿਹੜਾ ਭਰਪੂਰ ਹੈ ਇਹਨਾਂ ਦਾ। ਹੁਣ ਫੇਰ ਇਹਨਾਂ ਨੇ ਤਿੰਨ ਸੌ ਕੁਛ ਦਾ ਲੋਨ ਲੈਣਾ, ਅੱਗੇ ਕਰਨ ਦਾ ਲੋਨ ਦੇ ਉੱਤੇ ਚ ਕਰੀ ਜਾਂਦੇ ਨੇ, ਔਰ ਲੋਨ ਦਾ ਕੋਈ ਫਾਇਦਾ ਤਾਂ ਹੈ ਨਹੀਂ, ਕਰਜ਼ਾ ਚੜਾਈ ਜਾਂਦੇ ਨੇ।
ਲੋਨ ਲੈ ਲਿਆ।
ਮੈਨੂੰ ਤਾਂ ਜ਼ਮੀਨ ਉੱਤੇ ਕੁਛ ਨਹੀਂ ਦਿਖਦਾ। ਆ ਬਸ ਭਗਵੰਤ ਮਾਨ ਜੀ ਦੀਆਂ ਜ਼ਰੂਰ ਫੋਟੋਆਂ ਹਰੇਕ ਥਾਂ ਤੇ ਦਿਖਦੀਆਂ ਨੇ। ਪੰਜਾਬ ਦਾ ਪੁੱਤ ਪੰਜਾਬ ਨੂੰ ਸਾਂਭੇ ਤਾਂ ਅਸੀਂ ਇਹਨਾਂ ਦੇ ਗੁਣ ਗਾਈਏ।
ਡੇਲੀ ਆਤਾ ਜੀ, ਡੇਲੀ।
ਹੁਣ ਤਾਂ ਸਾਨੂੰ ਡੋਬ ਹੀ ਦਿੱਤਾ, ਹਰ ਪੱਖੋਂ ਪ੍ਰੋਬਲਮ ਹੈ। ਔਰ ਸਭ ਤੋਂ ਦੁਖਦਾਇਕ ਵਾਲੀ ਗੱਲ ਹੈ, ਜਿਹੜੇ ਸਾਡੇ ਕਿਸਾਨ ਬਾਰਡਰ ਤੇ ਬੈਠੇ ਨੇ, ਉਹਨਾਂ ਨੂੰ ਪ੍ਰੇਰਨਾ ਕਰਕੇ ਉਹਨਾਂ ਨਾਲ ਜਾ ਕੇ ਕੋਈ ਸਹੀ ਗੱਲਬਾਤ ਹੁੰਦੀ, ਨਾ ਕਿ ਇਹੋ ਜਿਹੀ ਸਥਿਤੀ 'ਚ ਉਹਨਾਂ ਨੂੰ ਬਿਠਾਤਾ ਉੱਥੇ ਕਿ ਸਾਰੇ ਪੰਜਾਬ ਦਾ ਹੀ ਦਿਲ ਦੁੱਖ ਰਿਹਾ, ਰੋ ਰਿਹਾ ਔਰ ਨੁਕਸਾਨ ਹੋ ਰਿਹਾ। ਦੇਖੋ, ਹੱਲ ਜਿਹੜਾ ਹੋਣਾ ਉਹ ਬੈਠ ਕੇ ਹੀ ਹੋਣਾ। ਕੁਛ ਬੈਠਕਾਂ ਹੋ ਗਈਆਂ, ਕੁਛ ਹੋਣਗੀਆਂ, ਦੋਨੋਂ ਪਾਸਿਆਂ ਨੂੰ ਦੇਖਣਾ ਪਊ ਕਿ ਲਾਭ ਔਰ ਜਿਹੜੀਆਂ ਟੋਕਸ ਹੋਣਗੀਆਂ ਉਹਨਾਂ ਵਿੱਚੋਂ ਕੋਈ ਇੱਕ ਅੱਛੀ ਪੋਜ਼ੀਟਿਵ ਚੀਜ਼ ਨਿਕਲੇ। ਤਾਂ ਮੇਰੇ ਖਿਆਲ 'ਚ ਇੱਕ ਪੰਜਾਬੀ ਵਸਨੀਕ ਦੇ ਨਾਤੇ ਮੇਰਾ ਦਿਲ ਕਿਸਾਨਾਂ ਦੇ ਨਾਲ ਹੈ, ਮੇਰੇ ਪੰਜਾਬ ਦੇ ਨਾਲ ਹੈ, ਪਰ ਅਸੀਂ ਹਿੰਦੁਸਤਾਨ ਦੇ ਨਾਲ ਵੀ ਸਾਰਾ ਕੁਝ ਸੋਚਣਾ ਪੈਂਦਾ ਹੈ। ਔਰ ਮੈਂ ਆਸ ਰੱਖਦੀ ਹਾਂ ਔਰ ਵਾਹਿਗੁਰੂ ਨੂੰ, ਪਰਮਾਤਮਾ ਨੂੰ ਜ਼ਰੂਰ ਅਰਦਾਸ ਕਰਦੀ ਹਾਂ ਕਿ ਇਹ ਸਾਡਾ ਹੱਲ ਜਲਦੀ ਨਿਕਲੇ।
ਕੁਛ ਹੀ ਦਿਨਾਂ 'ਚ ਚੋਣਾਂ ਦਾ ਐਲਾਨ ਹੋਣ ਜਾ ਰਿਹਾ ਹੈ, ਤੁਸੀਂ ਤਿਆਰ ਪੂਰੀ ਤਰ੍ਹਾਂ ਲੜ ਰਹੇ ਹੋ?
ਮੈਂ ਹਰ ਵਕਤ ਇਹੀ ਕਹਿੰਦੀ ਹਾਂ, ਤੁਹਾਨੂੰ ਵੀ ਜਵਾਬ ਦਿੱਤਾ ਹੈ ਕਿ ਕੋਈ ਵੀ ਸਿਆਸੀ ਬੰਦਾ ਹੋਏ, ਉਹਦੀ ਤਿਆਰੀ ਕਦੀ ਹਟਦੀ ਨਹੀਂ। ਬਾਕੀ ਪਾਰਟੀਆਂ ਦੇ ਉੱਤੇ ਜਿੱਥੋਂ ਅਪਲਾਈ ਕਰੀਦਾ, ਉਹਨਾਂ ਦੇ ਉੱਤੇ ਹੁੰਦਾ ਵੀ ਕਿਸ ਨੂੰ ਟਿਕਟ ਮਿਲਦਾ, ਕਿਸ ਨੂੰ ਨਹੀਂ।
ਠੀਕ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪਰਸੋਤਮ ਕੌਸ਼ਿਕ, Samana News.